ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਸਵਾਗਤ ਹੈ। ਗਿਆਰਾਂ ਮਈ ਦਿਨ ਐਤਵਾਰ ਤੇ ਐਤਵਾਰ ਦੀ ਸਵੇਰ ਹੈ ਤੇ ਸਾਡੀ ਕਲੋਨੀ 'ਚ ਐਦਾਂ ਦੇ ਦਿਲਦਾਰ ਬੰਦੇ ਆ ਤੇ ਹਰੇਕ ਸੰਡੇ ਨੂੰ ਸਾਡੇ ਸਰਪੰਚ ਸਾਹਿਬ ਚਾਹ ਪਿਲਾਉਂਦੇ ਆ। ਤੇ ਮੈਂ ਕਹਿੰਦਾ ਵੀ ਇਹ ਇਹ ਲੰਬਾ ਪ੍ਰੋਸੀਜਰ ਹੈ, ਪੁਰਾਣਾ ਚੱਲਦਾ ਤੇ ਮੈਂ ਫਸਟ ਟਾਈਮ ਸ਼ਾਮਲ ਹੋਇਆ। ਸੋ ਇਹਨੂੰ ਇੱਕ ਛੋਟੀ ਜਿਹੀ ਯਾਦਗਾਰ ਨੂੰ ਅਸੀਂ ਕਵਰ ਕਰ ਰਹੇ ਤੁਹਾਡੇ ਵਾਸਤੇ। ਲਓ ਜੀ, ਇਹ ਸਾਡੀ ਸਾਰੀ ਟੀਮ ਬੈਠੀ ਹੈ, ਤੁਸੀਂ ਜਾਣਦੇ ਆ ਹਰਵਿੰਦਰ ਭਾਜੀ, ਨੇਗੀ ਸਾਡੇ ਸਰਪੰਚ ਸਾਹਿਬ ਤੇ ਸਾਡੇ ਕਲੋਨੀ ਦੀ ਜਿੰਦ ਜਾਨ ਸੰਧੂ ਸਾਹਿਬ, ਕਮਲ ਭਾਜੀ, ਸਾਡੇ ਪ੍ਰਧਾਨ ਜੀ ਲੋਟਾ ਜੀ, ਨਰਿੰਦਰ ਬਿੱਲਾ ਭਾਜੀ ਤੇ ਸਾਡਾ ਵਿੱਤ ਸਕੱਤਰ ਤੇਜੀ ਬਾਈ।
Thank you.
ਪੈਸੇ ਇੰਨੇ ਕਿਹਾ ਉਹ ਵੀ ਕਹਿੰਦਾ ਮੈਨੂੰ ਇਸ ਤੱਕ ਇਹਦੀ ਇੱਕ ਗੱਲ ਯਾਦ ਹੈ, ਕਹਿੰਦਾ ਜਿੱਦਾਂ ਚੱਡੇ ਦਾ ਫੋਨ ਬਿਜੀ ਚੱਲਦਾ, ਮੇਰਾ ਵੀ ਫੋਨ ਇੱਦਾਂ ਹੀ ਬਿਜੀ ਹੁੰਦਾ। ਸੋ ਹੁਣ ਥੋੜ੍ਹੀ ਬਹੁਤੀ ਅਸੀਂ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਾਡੇ ਚਾਹ ਵਾਲੇ ਪ੍ਰਬੰਧਕ ਤੇ ਸ਼ੁਰੂ ਕਰਦੇ ਹਾਂ, ਸਰਪੰਚ ਸਾਹਿਬ, ਪਲੇਠਾ ਪ੍ਰਧਾਨ ਹੈ ਸਾਡਾ ਇਹ।
Thank you ਜੀ। ਇਹ ਸਾਡੀ ਕਲੋਨੀ ਦੀ ਖੂਬਸੂਰਤੀ ਹੈ ਵੀ ਸਾਰੇ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਹਮੇਸ਼ਾ ਇੰਜੋਏ ਕਰਦੇ ਹਾਂ ਔਰ ਅਸੀਂ ਹਮੇਸ਼ਾ ਇਸ ਮੌਕੇ ਦੀ ਭਾਲ 'ਚ ਰਹਿੰਦੇ ਅਸੀਂ ਕਦੋਂ ਅਸੀਂ ਇਕੱਠੇ ਹੁੰਦੇ ਹਾਂ। ਬਹੁਤ ਵਧੀਆ ਲੱਗਦਾ ਹੈ ਅਤੇ ਸੰਡੇ ਨੂੰ ਤਾਂ ਖਾਸ ਕਰਕੇ ਸਾਨੂੰ ਇਸ ਤਰ੍ਹਾਂ ਹਰ ਸੰਡੇ ਦਾ ਇੰਤਜ਼ਾਰ ਰਹਿੰਦਾ ਹੈ। ਪਰਮਾਤਮਾ ਕਰੇ ਅਸੀਂ ਇਸ ਤਰ੍ਹਾਂ ਹੀ ਸਾਡਾ ਜਿਹੜਾ ਪਰਿਵਾਰ ਅਸੀਂ ਇਸ ਤਰ੍ਹਾਂ ਇੱਕ ਦੂਜੇ ਨਾਲ ਖੁਸ਼ੀਆਂ ਦੀ ਜਿਹੜੀ ਸਾਂਝ ਕਰਦੇ ਰਹੀਏ। Thank you.
ਸੋ ਸਭ ਸਾਬਕਾ ਡਿਪਟੀ ਡਾਇਰੈਕਟਰ ਸਪੋਰਟਸ ਵਿਭਾਗ ਦੇ ਤੇ ਬਹੁਤ ਹੀ ਜਿੰਦਾ ਦਿਲ ਇਨਸਾਨ ਹੈਗੇ ਆ।
ਸਤਿ ਸ਼੍ਰੀ ਅਕਾਲ ਜੀ। ਇਹ ਸਾਡੀ ਇੱਕ ਫੈਮਿਲੀ ਆ ਸਨ ਸਿਟੀ ਦੀ ਜੀ, ਔਰ ਸਾਰੇ ਹੀ ਯੰਗ ਬੱਚੇ ਨੇ ਸਾਡੇ ਜਿਹੜੇ ਸਾਰੇ ਇਕੱਠੇ ਹੋ ਕੇ ਚਾਹ ਪੀਂਦੇ ਹਾਂ ਅਸੀਂ ਇੱਥੇ ਸਵੇਰੇ, ਔਰ ਕਲੋਨੀ ਬਾਰੇ ਮਸਲੇ ਜਿਹੜੇ ਆ ਉਹ ਡਿਸਕਸ ਹੁੰਦੇ ਰਹਿੰਦੇ ਆ। ਨਾਲ ਹੀ ਅ, ਜੋ ਵੀ ਇੱਥੇ ਅ, ਵਾਪਰਦਾ ਉਹਦੇ ਬਾਰੇ ਸਾਰੇ ਪੋਜ਼ਿਟਿਵ ਮਸਲੇ ਹੱਲ ਹੁੰਦੇ ਰਹਿੰਦੇ ਆ। ਸੋ ਸਰਪੰਚ ਸਾਹਿਬ ਦਾ ਬਹੁਤ ਬਹੁਤ ਮਿਹਰਬਾਨੀ, ਇਹ ਸਾਨੂੰ ਚਾਹ ਪਿਲਾਉਂਦੇ ਨੇ, ਬਹੁਤ ਵਧੀਆ ਮਸਾਲੇਦਾਰ ਚਾਹ ਪਿਲਾਉਂਦੇ ਨੇ। ਉਹ thank you, ਮਿਹਰਬਾਨੀ।
ਓਵਰ ਟੂ ਕਮਲਸ਼ੀਲ ਜੀ, ਸਾਡੇ ਉੱਘੇ ਕਾਰੋਬਾਰੀ ਆ ਸਾਡੇ ਸ਼ਹਿਰ ਦੇ ਇਹ ਤੇ ਸਾਡੇ ਬਹੁਤ ਹੀ ਪਿਆਰੇ ਬ੍ਰਦਰ ਹੈ ਕਮਲਸ਼ੀਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਪਹਿਲਾਂ ਤਾਂ ਮੈਂ ਇੱਥੇ ਆਪਣੇ ਭਰਾ ਸਰਪੰਚ ਸਾਹਿਬ ਦਾ ਧੰਨਵਾਦ ਦੇਣਾ ਚਾਹੁੰਦਾ ਕਿ ਇਹਨਾਂ ਨੇ ਉਪਰਾਲਾ ਕੀਤਾ ਔਰ ਇਹ ਛੋਟੀ ਜਿਹੀ ਮੁਹਿੰਮ ਸ਼ੁਰੂ ਕੀਤੀ ਵੀ ਇਕੱਠੇ ਬੈਠੋ ਸਵੇਰੇ ਸਵੇਰੇ ਐਤਵਾਰ ਵਾਲੇ ਦਿਨ, ਅਤੇ ਥੋੜ੍ਹਾ ਹਾਸਾ ਮਜ਼ਾਕ ਹੁੰਦਾ ਅਤੇ ਸਾਡਾ ਜਿਹੜਾ ਦਿਮਾਗ ਹੈ ਥੋੜ੍ਹਾ ਫਰੈਸ਼ ਹੋ ਜਾਂਦਾ ਅਤੇ ਇਹ ਸਾਨੂੰ ਇੱਥੋਂ ਦੀ ਕਾਇਮ ਕਰਕੇ ਸਾਨੂੰ ਸਾਡੇ ਕੰਮਾਂ 'ਤੇ ਭੇਜ ਦਿੰਦੇ ਆ।
ਓਵਰ ਟੂ ਨੇਗੀ ਜੀ ਹੁਣ।
Thank you very much. Thank you, thank you very much.
ਸੋ ਆਹ ਸਾਡਾ ਕੈਸ਼ੀਅਰ ਹੈ ਭਾਈ ਵਿੱਤ ਸਕੱਤਰ ਸਾਹਿਬ, ਸੋਲਰ ਪੈਨਲ ਵਾਲੇ।
ਆਪਾਂ ਤਾਂ ਇਹ ਕਹਾਂਗੇ ਵੀ ਸਟੇ ਹੈਪੀ, ਸਟੇ ਹੈਲਦੀ, ਵੀ ਜਿੰਨੇ ਇੱਥੇ ਆ ਕੇ ਅਸੀਂ ਖੁਸ਼ੀ ਵੰਡਦੇ ਆ, ਉਨੇ ਅਸੀਂ ਖੁਸ਼ ਰਹਿੰਦੇ ਆ। ਸਾਡਾ ਮੇਨ ਮੋਟਿਵ ਇਹੀ ਆ ਕਿ ਇੱਥੇ ਆ ਕੇ ਪੋਜ਼ਿਟਿਵ ਤੇ ਖੁਸ਼ ਰਹਿਣਾ, ਤੇ ਸਾਰੇ ਹੈਪੀ ਤੇ ਉਨੇ ਹੈਲਦੀ, ਤੇ ਸਾਰੇ ਦੇਖ ਲਓ ਤੁਸੀਂ ਚਿਹਰੇ ਖਿੜੇ ਹੋਏ ਨੇ, ਖੁਸ਼ੀ ਮਨਾ ਰਹੇ ਨੇ।
ਸੋ ਓਵਰ ਟੂ ਸੁਪਰਡੈਂਟ ਸਾਹਿਬ ਸਾਡੇ ਹਰਵਿੰਦਰ ਸਿੰਘ ਜੀ, ਤੁਸੀਂ ਅਕਸਰ ਮੇਰੇ ਨਾਲ ਦੇਖਦੇ ਹੋ ਉਹਨਾਂ ਨੂੰ ਵੀਡੀਓ 'ਚ ਹਾਜ਼ਰੀ ਲਵਾਉਣਗੇ।
ਹਰ ਐਤਵਾਰ ਇਦਾਂ ਹੀ ਇਕੱਠੇ ਹੋਈਦਾ ਆਪਾਂ ਇੱਥੇ, ਕਲੋਨੀ ਦੀਆਂ ਅ, ਸਮੱਸਿਆਵਾਂ ਬਾਰੇ ਵਿਚਾਰ ਹੋ ਜਾਂਦਾ ਤੇ ਹੋਰ ਹਾਸਾ ਠੱਠਾ ਹੋ ਜਾਂਦਾ, ਨਾਲੇ ਚਾਹ ਪੀ ਲਈਦੀ ਹੈ।
ਸੋ thank you ਜੀ। ਤੇ ਜਲੋਟਾ ਜਲੋਟਾ ਜੀ ਜਲੋਟਾ ਜੀ ਹਦਾਇਤਾਂ ਦਿੰਦੇ ਹੋਏ ਓਵਰ ਟੂ ਹੁਣ ਜਲੋਟਾ ਜੀ ਸਮ ਅਪ ਕਰ ਦਿਓ ਜੀ।
ਉਹ ਆ ਵੀ ਸਾਫ਼ ਕਰਦੇ ਇੰਨਾ ਗੰਦ ਪਿਆ।
ਸਤਿ ਸ਼੍ਰੀ ਅਕਾਲ ਤਾਂ ਬੁਲਾਏ ਦਿਓ ਹੁਣ।
ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰਪੰਚ ਸਾਹਿਬ ਦਾ ਬਹੁਤ ਬਹੁਤ thanks, ਜਿਹੜੇ ਆ- ਸਾਨੂੰ ਇੱਥੇ ਬੁਲਾ ਕੇ ਇਹਨਾਂ ਨੇ ਚਾਹ ਚੂਹ ਪਿਲਾਈ ਹੈ ਜੀ। ਬਹੁਤ ਬਹੁਤ thanks sarpanch ਸਾਹਿਬ ਦਾ।
ਸੋ ਇਹ ਸਾਡਾ Suncity two welfare association registered ਦਾ ਪਰਿਵਾਰ ਹੈ ropar ਦਾ। Thank you, ਮਿਹਰਬਾਨੀ।